ਲਓ ਜੀ, ਇਸ ਵਕਤ ਆਪਾਂ ਦਰਾਸ ਆਂ, ਜਿਹੜਾ ਕਾਰਗਿਲ ਤੋਂ 40 ਕਿਲੋਮੀਟਰ ਪਿੱਛੇ ਰਹਿ ਜਾਂਦਾ ਤੇ ਇੱਥੇ ਬਹੁਤ ਸੋਹਣੇ ਹੋਮ ਸਟੇ ਨੇ। ਤੁਸੀਂ ਵੀ ਕਦੀ ਆਓ ਤੇ ਲਾਜ਼ਮੀ ਠਹਿਰ ਕੇ ਜਾਇਓ। ਆਪਾਂ ਤੁਹਾਨੂੰ ਜਿਹੜਾ ਹੋਮ ਸਟੇ ਅਸੀਂ ਲਿਆ ਹੋਇਆ, ਉਹ ਦਿਖਾਉਣੇ ਆ ਅੰਦਰੋਂ। ਬਹੁਤ ਸੋਹਣੀ ਸੀਲਿੰਗ ਕਰਕੇ ਇਹਨਾਂ ਨੇ ਹੋਮ ਸਟੇ ਤਿਆਰ ਕੀਤਾ ਹੋਇਆ। ਤੁਸੀਂ ਆਹ ਦੇਖ ਸਕਦੇ ਹੋ, ਛੱਤਾਂ ਛੁੱਤਾਂ ਕਿਵੇਂ ਸੋਹਣੇ ਢੰਗ ਦੇ ਨਾਲ ਲੱਕੜ ਦੇ ਨਾਲ ਸੀਲਿੰਗ ਕੀਤੀਆਂ ਹੋਈਆਂ ਨੇ। ਠੰਡ ਇੱਥੇ ਬਹੁਤ ਜ਼ਿਆਦਾ ਪੈਂਦੀ ਆ। ਜਿਹੜੀਆਂ ਪਹਾੜੀਆਂ ਨੇ, ਉਹ ਬਰਫ਼ ਦੇ ਨਾਲ ਢਕੀਆਂ ਹੋਈਆਂ ਨੇ। ਆਪਾਂ ਅੰਦਰੋਂ ਰੂਮ ਵੀ ਤੁਹਾਨੂੰ ਦਿਖਾਉਣੇ ਆ, ਆਜੋ ਜਰਾ। ਦੇਖੋ, ਰੂਮ ਕਿੰਨਾ ਸੋਹਣਾ ਇਹਨਾਂ ਨੇ ਤਿਆਰ ਕੀਤਾ ਹੋਇਆ ਆ। ਛੱਤ ਦੀ ਸੀਲਿੰਗ ਦੇਖੋ ਕਿੰਨੀ ਸੋਹਣੀ ਕੀਤੀ ਲੱਕੜ ਦੇ ਨਾਲ। ਉਧਰ ਸ਼ੀਸ਼ਾ ਪਿਆ, ਇੱਧਰ ਬੈੱਡ ਪਿਆ ਹੋਇਆ, ਇੱਥੇ ਹੀਟਰ ਵੀ ਰੱਖਿਆ ਹੋਇਆ ਇਹਨਾਂ ਨੇ। ਬਹੁਤ ਸੋਹਣਾ ਰੂਮ ਇਹਨਾਂ ਨੇ ਤਿਆਰ ਕੀਤਾ ਹੋਇਆ। ਇੱਧਰ ਤੁਸੀਂ ਬਾਹਰ ਦੀ ਝਲਕ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਧਰ ਕੁਰਸੀਆਂ ਪਈਆਂ ਨੇ, ਟੇਬਲ ਪਿਆ ਅੰਦਰ। ਇੱਧਰ ਆ ਜਾਓ, ਆਪਾਂ ਤੁਹਾਨੂੰ ਬਾਥਰੂਮ ਦਿਖਾਉਣੇ ਆ। ਬਾਥਰੂਮ ਦੇਖੋ ਕਿੰਨਾ ਸੋਹਣਾ, ਇੱਥੇ ਗੀਜ਼ਰ ਵੀ ਲੱਗਾ ਹੋਇਆ। ਠੰਡ ਜ਼ਿਆਦਾ ਹੋਣ ਕਰਕੇ ਇੱਥੇ ਗਰਮ ਪਾਣੀ ਨਾਲ ਨਹਾਉਣਾ ਪੈਂਦਾ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਬਾਹਰ ਦਾ ਸੀਨ ਵੀ ਦਿਖਾਉਣੇ ਆ। ਬਹੁਤ ਸੋਹਣਾ ਸੀਨ ਆ, ਤੁਸੀਂ ਦੇਖ ਸਕਦੇ ਹੋ, ਹੈਰਾਨ ਹੋਵੋਗੇ, ਜੰਨਤ ਵਰਗਾ ਇੱਥੇ ਮਾਹੌਲ ਆ। ਆਜੋ ਬਾਹਰ, ਤੁਹਾਨੂੰ ਬਾਹਰ ਦੀ ਸੈਰ ਵੀ ਕਰਾਉਣੇ ਆ। ਤੁਸੀਂ ਬਾਹਰ ਦੇਖ ਸਕਦੇ ਹੋ ਕਿ ਕਿਵੇਂ ਚਿੱਟੀਆਂ ਚਿੱਟੀਆਂ ਬਰਫ਼ ਨਾਲ ਢਕੀਆਂ ਪਹਾੜੀਆਂ ਨੇ ਤੇ ਇੱਥੇ ਮੀਂਹ ਬਹੁਤ ਘੱਟ ਪੈਂਦਾ, ਕਿਉਂਕਿ ਇੱਥੇ ਦਰਖਤ ਹੈ ਨਹੀਂ ਗੇ। ਦਰਖਤ ਨਾ ਹੋਣ ਕਰਕੇ ਇੱਥੇ ਮੀਂਹ ਨਹੀਂ ਆਉਂਦਾ ਤੇ ਜਿਹੜੀਆਂ ਚਿੱਟੀਆਂ ਪਹਾੜੀਆਂ ਨੇ, ਪੂਰਾ ਸਾਲ ਬਰਫ਼ ਦੇ ਨਾਲ ਢਕੀਆਂ ਰਹਿੰਦੀਆਂ ਨੇ। ਜਿਹੜਾ ਦਰਾਸ ਆ, ਇਹ ਇੱਕ ਟਾਊਨ ਆ, ਸ਼ਹਿਰ ਆ ਤੇ 40 ਕਿਲੋਮੀਟਰ ਕਾਰਗਿਲ ਤੋਂ ਪਿੱਛੇ ਰਹਿ ਜਾਂਦਾ। ਅਸੀਂ ਇੱਥੇ ਠਹਿਰੇ ਹੋਏ ਆ। ਤੁਹਾਡਾ ਵੀ ਜਦੋਂ ਗੇੜਾ ਲੱਗੇ ਤੇ ਦਰਾਸ ਲਾਜ਼ਮੀ ਰੁਕ ਕੇ ਜਾਇਓ, ਬਹੁਤ ਸੋਹਣਾ ਟਾਊਨ ਆ। ਦੇਖੋ, ਆ ਇੱਥੇ ਕਿੰਨੇ ਸਾਰੇ ਹੀ ਹੋਮ ਸਟੇ ਨੇ। ਆ ਇੱਕ ਸਾਹਮਣੇ ਹੋਮ ਸਟੇ ਆ, ਇੱਕ ਉਹ ਪਰੇ ਹੈਗਾ ਤੇ ਉੱਤੇ ਜਾ ਕੇ ਵੀ ਹੋਮ ਸਟੇ ਆ, ਉਹ ਦੂਰ ਦਿਖਦੇ ਪਏ ਨੇ। ਬਹੁਤ ਸਾਰੇ ਇੱਥੇ ਹੋਮ ਸਟੇ ਨੇ ਤੇ ਇੱਥੇ ਆ ਕੇ ਤੁਸੀਂ ਜਦੋਂ ਜੀ ਕਰੇ ਉਦੋਂ ਰਹਿ ਸਕਦੇ ਹੋ, ਕਿਉਂਕਿ ਇਹ ਜਿਹੜਾ ਦਰਾਸ ਆ, ਇਹ ਬਹੁਤ ਸੋਹਣਾ, ਮੈਨੂੰ ਤਾਂ ਬਹੁਤ ਸੋਹਣਾ ਲੱਗਾ। ਆਪਾਂ ਤੁਹਾਨੂੰ ਇੱਥੋਂ ਦੀਆਂ ਜਿਹੜੀਆਂ ਨਦੀਆਂ ਨੇ, ਉਹ ਵੀ ਦਿਖਾਉਣੇ ਆ। ਦੇਖੋ, ਨਦੀ ਇੱਥੇ ਜਾਂਦੀ ਤੇ ਪਾਣੀ ਦੇਖੋ ਕਿੰਨਾ ਪਵਿੱਤਰ, ਸੋਹਣਾ, ਸਾਫ਼ ਪਾਣੀ। ਬਹੁਤ ਵਧੀਆ ਖੂਬਸੂਰਤ ਨਜ਼ਾਰਾ। ਕੁਦਰਤੀ ਨਜ਼ਾਰੇ ਬੰਦੇ ਨੂੰ ਹਰ ਵਕਤ ਮਾਣਨੇ ਚਾਹੀਦੇ ਨੇ। ਦੇਖੋ, ਪਾਣੀ ਕਿੰਨਾ ਇਹਦਾ ਸ਼ੁੱਧ ਆ ਤੇ ਸਾਫ਼ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਆ ਕਿੰਨੇ ਸਾਰੇ ਹੋਮ ਸਟੇ ਨੇ, ਬਹੁਤ ਸਾਰੇ ਹੋਮ ਸਟੇ ਨੇ। ਤੇ ਆਪਾਂ ਇਹਦਾ ਜਿਹੜਾ ਪੁਲ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਪੁਲ, ਪੁਲ ਕਿੰਨੇ ਸੋਹਣੇ ਢੰਗ ਨਾਲ ਬਣਾਇਆ ਹੋਇਆ, ਮੋਟੇ ਲੋਹੇ ਦੇ ਰੱਸੇ ਪਾ ਕੇ ਪੁਲ ਨੂੰ ਬੰਨ੍ਹਿਆ ਹੋਇਆ, ਦੇਖ ਸਕਦੇ ਹੋ ਤੁਸੀਂ।
ਇਹ ਜਿਹੜਾ ਪੁਲ ਆ, ਇੱਥੋਂ ਗੁਜ਼ਰ ਕੇ ਲੋਕ ਗਾਂਹ ਟਾਊਨ ਵਿੱਚ ਜਾਂਦੇ ਨੇ, ਸ਼ਹਿਰ ਦੇ ਵਿੱਚ ਚਲੇ ਜਾਂਦੇ ਨੇ ਦਰਾਸ ਦੇ ਵਿੱਚ। ਦੇਖੋ ਕਿੰਨਾ ਸੋਹਣਾ ਲੱਗਦਾ ਪੁਲ ਤੇ ਇੱਥੇ ਘੁੰਮਣਾ ਫਿਰਨਾ ਬਹੁਤ ਹੀ ਵਧੀਆ ਲੱਗਦਾ। ਪਾਣੀ ਤੁਸੀਂ ਨੇੜੋਂ ਦੇਖ ਸਕਦੇ ਹੋ। ਇੱਥੇ ਬਹੁਤ ਸਾਰੇ ਟੂਰਿਸਟ ਆਉਂਦੇ ਨੇ। ਤੁਹਾਡਾ ਵੀ ਕਿਤੇ ਟਾਈਮ ਲੱਗੇ ਤੇ ਇੱਥੇ ਲਾਜ਼ਮੀ ਰੁਕ ਕੇ ਜਾਇਓ। ਜਿਹੜੇ ਰੂਮ ਮਿਲਦੇ ਨੇ, ਉਹ ਵੀ ਸਸਤੇ ਜਿਹੇ ਰੈਂਟ ਤੇ ਮਿਲ ਜਾਂਦੇ ਨੇ। ਜਿੰਨੇ ਵੀ ਇੱਥੇ ਹੋਮ ਸਟੇ ਨੇ, ਸਾਰੇ ਤਿਰਛੀ ਢਲਾਣਾਂ ਵਿੱਚ ਬਣੇ ਨੇ, ਕਿਉਂਕਿ ਬਰਫ਼ ਜ਼ਿਆਦਾ ਪੈਂਦੀ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤਰਕ ਦੀ ਸ਼ਾਨ ਪੇਜ ਨੂੰ ਫੋਲੋ ਕਰ ਲਓ। ਆਪਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਾਵਾਂਗੇ। ਹਰ ਇੱਕ ਘਰ ਦੇ ਉੱਤੇ ਢਲਾਈ ਬਣੀ ਹੋਈ ਆ, ਤਿਰਛੀਆਂ ਛੱਤਾਂ ਬਣੀਆਂ ਹੋਈਆਂ ਨੇ। ਮਿਹਰਬਾਨੀ।